ਅੱਜ ਤੜਕਸਾਰ ਹੀ ਪੰਜਾਬ ਪੁਲਿਸ ਦੀ ਇੱਕ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਜੀ ਹਾਂ, ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਗਿਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਬਦਮਾਸ਼ ਗੋਲੀ ਲੱਗਣ ਦੇ ਨਾਲ ਜ਼ਖਮੀ ਹੁੰਦੇ ਨੇ। ਇੱਕ ਏਐਸਆਈ ਦੀ ਵੀ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਦੱਸ ਦਈਏ ਕਿ ਇਹ ਜੋ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਠਿੰਡਾ ਤੋਂ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਐਨਕਾਊਂਟਰ ਕੀਤਾ ਗਿਆ ਦੋ ਬਦਮਾਸ਼ਾਂ ਦਾ। ਗੋਲੀ ਲੱਗਣ ਤੋਂ ਬਾਅਦ ਦੋ ਬਦਮਾਸ਼ ਜ਼ਖਮੀ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਬਦਮਾਸ਼ਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਮੁੱਠਭੇੜ ਦੌਰਾਨ ਏਐਸਆਈ ਵੀ ਜ਼ਖਮੀ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਵਿੱਚ ਕੱਲ ਇੱਕ ਸ਼ਰਾਬ ਦੀ ਦੁਕਾਨ ਤੇ ਲੁੱਟ ਦੇ ਮਾਮਲੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਪਰਸਰਾਮ ਨਗਰ ਦੇ ਵਿੱਚ ਕੁਝ ਲੋਕ ਬੈਠੇ ਨੇ, ਜੋ ਕਿ ਲੁੱਟ ਦੇ ਮਾਮਲੇ ਦੇ ਵਿੱਚ ਦੋਸ਼ੀ ਹੋ ਸਕਦੇ ਨੇ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਉੱਥੇ ਪੁੱਜਦੀ ਹੈ, ਤਿੰਨੇ ਮੁਲਜ਼ਮ ਉੱਥੋਂ ਦੀ ਭੱਜ ਗਏ, ਜਿਸ ਤੋਂ ਬਾਅਦ ਪੁਲਿਸ ਨੇ ਪੂਰੇ ਸ਼ਹਿਰ ਦੇ ਵਿੱਚ ਨਾਕੇਬੰਦੀ ਕਰ ਦਿੱਤੀ। ਬਠਿੰਡਾ ਸ਼ਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਦੋਂ ਪੁਲਿਸ ਨੇ ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਨਾਕੇਬੰਦੀ ਤੇ ਆਉਂਦੇ ਦੇਖਿਆ ਤਾਂ ਰੋਕਣ ਦੀ ਕੋਸ਼ਿਸ਼ ਕੀਤੀ, ਨਾਮ ਪੁੱਛੇ ਜਾਂਦੇ ਨੇ, ਇਹਨਾਂ ਦੇ ਵੱਲੋਂ ਪੁਲਿਸ ਤੇ ਗੋਲੀਬਾਰੀ ਕੀਤੀ ਜਾਂਦੀ ਹੈ। ਜਵਾਬ ਦੇ ਵਿੱਚ ਪੁਲਿਸ ਨੇ ਉਹਨਾਂ ਉੱਤੇ ਗੋਲੀਬਾਰੀ ਕੀਤੀ, ਦੋ ਲੋਕ ਜ਼ਖਮੀ ਹੋ ਗਏ, ਦੋਵਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ ਨੇ। ਇੱਕ ਵਿਅਕਤੀ ਨੂੰ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦਾ ਇਹ ਵੀ ਆਖਣਾ ਹੈ ਕਿ ਇਸ ਦੇ ਵਿੱਚ ਸੁਖਪ੍ਰੀਤ ਸਿੰਘ ਨਾਮ ਦਾ ਇੱਕ ਏਐਸਆਈ, ਜਿਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਉਹ ਵੀ ਜ਼ਖਮੀ ਹੋ ਗਿਆ।
ਡੇਰਾ ਵਿਚਕਾਰ ਘਟਨਾ ਵਾਪਰੀ ਹੈ, ਕੀ ਹੈ ਪੂਰਾ ਮਾਮਲਾ?
ਇਹਦਾ ਜੀ ਮੈਂ ਬੈਕਗ੍ਰਾਉਂਡ ਦੱਸਣਾ ਚਾਹਾਂਗੀ ਕਿ 2 ਤਰੀਕ ਨੂੰ ਕੈਂਟ ਏਰੀਆ, ਕੈਂਟ ਥਾਣੇ ਦੇ ਏਰੀਆ 'ਚ ਰਿਲਾਇੰਸ ਮਾਲ ਦੇ ਨੇੜੇ ਇੱਕ ਵਾਈਨ ਸ਼ਾਪ ਹੈ। ਉੱਥੇ ਜਿਹੜਾ ਕਰਿੰਦਾ ਸੀਗਾ, ਉਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਅਸਲਾ ਦਿਖਾ ਕੇ ਉਹਦੇ ਤੋਂ ਕੈਸ਼, 10,000 ਕੈਸ਼ ਔਰ ਇੱਕ ਉਹਦੇ ਤੋਂ ਮੋਬਾਈਲ ਦੀ ਖੋਹ ਹੋਈ ਹੈ। ਤੇ FIR number 68 under ਜਿਹੜੇ 382, 34 ਦੇ ਇਕੁਇਵਲੈਂਟ BNS ਦੇ ਸੈਕਸ਼ਨਸ ਹੈ, ਉਹਦੇ ਤਹਿਤ FIR lodge ਕੀਤਾ ਗਿਆ ਸੀ ਅਗੇਂਸਟ ਅਨਨੋਨ ਪਰਸਨਸ। ਤੇ ਆਫਟਰ that ਸਾਡੀ ਵੱਖ-ਵੱਖ ਟੀਮਾਂ ਲਾਈਆਂ ਗਈਆਂ ਸੀ to investigate the case, including CIA teams ਔਰ ਕੈਂਟ ਥਾਣੇ ਦੀ ਟੀਮ। ਤੇ ਦੌਰਾਨੇ ਤਫਤੀਸ਼ ਕੱਲ ਇਨਫੋਰਮੇਸ਼ਨ ਸੀਗੀ ਕਿ ਇਸ ਕੇਸ ਦੇ ਜਿਹੜੇ ਦੋਸ਼ੀ ਹੈ, ਉਹ ਰੋਹਿਤ ਉਰਫ ਪੈਪਸੀ, ਜਿਹੜਾ ਪਰਸਰਾਮ ਨਗਰ ਰਹਿੰਦਾ ਹੈ, ਉਹਦੇ ਘਰ 'ਚ ਲੁਕੇ ਹੋਏ ਹੈ। ਤੇ ਸਾਡੀ CIA the team led by ASI Sukhpreet Singh ਔਰ ਥਾਣਾ ਕੈਂਟ ਦੇ ਕੁਝ ਮੁਲਾਜ਼ਮ ਉੱਥੇ ਰੇਡ ਕਰਨ ਗਏ, ਜਿੱਥੇ ਇਹ ਅਮਰਜੀਤ ਸਿੰਘ ਵਾਸੀ ਕੋਠੇ ਅਮਰਪੁਰਾ ਬਸਤੀ ਔਰ ਰਾਜੀਵ ਵਾਸੀ ਗੁਰੂ ਗੋਬਿੰਦ ਸਿੰਘ ਨਗਰ ਔਰ ਜਿਹੜਾ ਰੋਹਿਤ ਦਾ ਤਾਂ ਘਰ ਹੀ ਸੀਗਾ, ਉੱਥੇ ਮਿਲੇ। ਤੇ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਸੀ ਤੇ ਅਮਰਜੀਤ ਨੇ ਸਾਡੀ ਜਿਹੜੀ ਟੀਮ ਹੈ ਉਹਦੇ ਤੇ ਫਾਇਰਿੰਗ ਕੀਤੀ ਹੈ, ਜਿੱਥੇ ਸਾਡਾ ASI Sukhpreet Singh, ਉਹਦੇ ਲੱਤ ਤੇ ਵੱਜੀ, ਐਂਕਲ ਦੇ ਕੋਲ। ਤੇ ਉਸ ਟਾਈਮ ਇਹ ਜਿਹੜੀ ਤਿੰਨੋਂ ਦੋਸ਼ੀ ਸੀਗੇ, ਉੱਥੇ ਮੌਕੇ ਤੋਂ ਭੱਜ ਗਏ ਅਲੋਂਗ ਵਿਦ their weapon, ਜਿਹੜਾ ਇਹਨਾਂ ਨੇ ਕ੍ਰਾਈਮ 'ਚ ਯੂਜ਼ ਕੀਤਾ ਸੀਗਾ। ਤੇ ਇਸ ਕੇਸ 'ਚ ਅਸੀਂ ਜਿਹੜਾ ਸਾਡਾ ਮੁਲਾਜ਼ਮ ਸੀ ASI Sukhpreet, ਉਹਨੂੰ ਪਹਿਲਾਂ ਸਿਵਲ ਹਸਪੀਟਲ ਬਠਿੰਡੇ ਦਾਖਲ ਕਰਾਇਆ ਗਿਆ, ਜਿੱਥੇ ਅੱਗੇ ਉਹ ਏਮਸ 'ਚ ਰੈਫਰ ਹੋ ਗਿਆ। ਤੇ ਉਹਦੇ ਬਿਆਨਾਂ ਤੇ ਅਸੀਂ FIR number 60, sorry, 95 canal colony ਥਾਣੇ 'ਚ ਦਰਜ ਕੀਤਾ ਹੈ ਅੰਡਰ ਸੈਕਸ਼ਨ 307, 353, 186, 34 ਆਰਮਜ਼ ਐਕਟ ਵਗੈਰਾ ਸੈਕਸ਼ਨਸ 'ਚ। ਤੇ ਇਮੀਡੀਏਟਲੀ ਸਾਡੀ ਸਾਰੀ ਟੀਮਸ ਐਕਟੀਵੇਟ ਹੋ ਗਈਆਂ ਸੀ। ਅਸੀਂ ਆਪਣੇ ਨਾਕੇ ਵੀ PCR teams ਨੂੰ ਵੀ ਐਕਟੀਵੇਟ ਕਰਕੇ ਅਲਰਟ ਕੀਤਾ ਸੀਗਾ। ਤੇ ਉਸ ਤੋਂ ਬਾਅਦ ਜਦੋਂ ਸਾਡੀ ਟੀਮਾਂ ਇਹਨਾਂ ਨੂੰ ਭਾਲ ਰਹੀ ਸੀਗੀਆਂ ਤੇ CIA 1 ਦੀ ਇੱਕ ਹੋਰ ਟੀਮ ਤੇ ਜਿਹੜੀ ਪਿਛਲੀ ਪਾਰਟੀ ਸੀ, ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ ਤੇ ਇਸ ਏਰੀਆ 'ਚ ਜਿਹੜਾ ਅਗੇਨ ਕਨਾਲ ਕਲੋਨੀ ਦਾ ਏਰੀਆ ਪੈਂਦਾ, ਇੱਥੇ ਜਿਹੜੇ ਤਿੰਨ ਦੋਸ਼ੀ ਹੈ, ਇਹਨਾਂ ਨੂੰ ਇੱਕ ਮੁਲਾਜ਼ਮ ਨੇ ਆਇਡੈਂਟੀਫਾਈ ਕੀਤਾ ਤੇ ਏਐਸਆਈ ਗੁਰਪ੍ਰੀਤ ਸਿੰਘ ਜਦੋਂ ਇਹ ਗੱਡੀ ਤੋਂ ਉਤਰੇ ਤਾਂ ਅਗੇਨ ਜਿਹੜਾ ਅਮਰਜੀਤ ਹੈ, ਉਹਨੇ ਸਿੱਧਾ ਫਾਇਰ ਕੀਤਾ ਸਾਡੀ ਟੀਮ ਤੇ। ਜਦੋਂ ਅਸੀਂ ਰਿਟੈਲੀਏਟ ਕੀਤਾ ਇਨ ਸੈਲਫ ਡਿਫੈਂਸ, ਸਾਡੇ ਜਿਹੜਾ ਏਐਸਆਈ ਗੁਰਪ੍ਰੀਤ ਹੈ, ਉਹਨੇ ਆਪਣੇ ਸਰਵਿਸ ਵੈਪਨ ਨਾਲ ਜਵਾਬੀ ਫਾਇਰ ਕੀਤਾ ਤੇ ਜਿੱਤ ਜਿਹੜਾ ਅਮਰਜੀਤ ਹੈ, ਉਹਦੇ ਵੀ ਲੱਤ ਤੇ ਵੱਜੀ ਤੇ ਇਹਦੇ ਨਾਲ ਜਿਹੜਾ ਰਾਜੀਵ ਕੁਮਾਰ ਸੀ, ਉਹਦੇ ਵੀ ਲੱਤ ਤੇ ਇਹ ਗੋਲੀ ਲੱਗੀ ਹੈ। ਤੇ ਉਸ ਤੋਂ ਬਾਅਦ ਇਹ ਉੱਥੇ ਹੀ ਜਿਹੜਾ ਤੁਸੀਂ ਸਪੌਟ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਸਰੈਂਡਰ ਕਰਤਾ ਔਰ ਇਹਨਾਂ ਦਾ ਜਿਹੜਾ ਵੈਪਨ ਹੈ, ਉਹ ਵੀ ਮਿਲ ਗਿਆ। ਤੀਜਾ ਬੰਦਾ ਵੀ ਨਾਲ ਹੀ ਸੀ, ਇਹ ਤਿੰਨੋਂ ਇੱਕ ਬਾਈਕ ਤੇ ਸੀ। ਸੋ ਆਫਟਰ that ਜਿਹੜੇ ਅਮਰਜੀਤ ਔਰ ਰਾਜੀਵ ਹੈ, ਇਹਨਾਂ ਦੋਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਭੇਜ ਦਿੱਤਾ ਗਿਆ ਔਰ ਇਸ ਸਾਰੇ ਇਨਸੀਡੈਂਟ ਤੇ ਅਸੀਂ FIR number 96 again at PS Canal Colony ਦਰਜ ਕੀਤਾ ਹੈ ਅੰਡਰ ਸੈਕਸ਼ਨਸ ਸੇਮ 307, 353, 186 ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨ।
ਮੈਮ,
जो ये टीम गई थी, एक सुखप्रीत सिंह के पास ही वेपन था, बाकी किसी के पास वेपन नहीं था?
देखो जी, इतनी डिटेल्स में
जब इतनी बड़ी इतला थी लुटेरों की, तो ऐसे में एक ही कर्मी के पास वेपन?
देखो जी, मैं अपनी इतनी ऑपरेशनल डिटेल्स इसमें जाहिर नहीं करूंगी, but yes, our cop has been injured and उसके रिटेलिएशन में हमारी टीमें इसमें लगी हुई थी और जिन्होंने इस चीज़ को अंजाम दिया है, उन पे भी सेल्फ डिफेंस में they have been both, उनको दोनों को लेग इंजरी हुई है।
ਮੈਮ, ਕਿੰਨੇ
अच्छा, मैं एक और बताना चाहूँगी कि जो ये अमरजीत है, इस पे पुराना क्रिमिनल बैकग्राउंड है। इस पे ऑलरेडी, सॉरी, ਹਿੰਦੀ ਚ ਬੋਲ ਰਹੀ ਹਾਂ, ਇਹਦੇ ਤੇ ਆਲਰੇਡੀ ਤਿੰਨ ਪਰਚੇ ਸਨੈਚਿੰਗ ਔਰ ਲੁੱਟਾਂ ਖੋਹਾਂ ਦੇ ਦਰਜ ਹੈ ਔਰ ਜਿਹੜਾ ਇੱਕ ਰਾਜੀਵ ਕੁਮਾਰ ਹੈ, ਇਹਦੇ ਤੇ ਕੋਰੋਨਾ ਕੋਵਿਡ ਦੇ ਟਾਈਮ ਜਿਹੜੇ 180 100 188 ਦੇ ਪਰਚੇ ਦਰਜ ਹੁੰਦੇ ਸੀ, ਉਹ ਪਰਚਾ ਦਰਜ ਹੈ।
ਮੈਮ, ਜਿਹੜਾ ਵੈਪਨ ਬਰਾਮਦ ਕੀਤਾ ਗਿਆ, ਇਲੀਗਲ ਹੈ ਜਾਂ ਲੀਗਲ?
ਦੇਖੋ ਜੀ, ਫਿਲਹਾਲ ਜੋ ਸਾਡੀ ਪ੍ਰੀਲਿਮਿਨਰੀ ਤਫਤੀਸ਼ 'ਚ ਪਤਾ ਲੱਗਿਆ, ਇਹਨੇ ਅੱਗੇ ਵੀ ਕਿਸੇ ਹੋਰ ਤੋਂ ਲਿਆ ਹੈ ਜੋ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ, ਬਟ ਉਹਦੀ whether it is licensed or unlicensed, ਇਹ ਹਲੇ ਸਾਨੂੰ ਰਿਮਾਂਡ ਦੇ ਨਾਲ ਜਦੋਂ ਲਵਾਂਗੇ, ਉਦੋਂ ਪਤਾ ਲੱਗੇਗਾ।
ਵੈਪਨ ਇੱਕ ਹੀ ਹੈ ਜਾਂ ਦੋ?
ਫਿਲਹਾਲ ਤਾਂ ਜੀ ਇੱਕੋ ਰਿਕਵਰ ਹੋਇਆ, ਬਟ ਉਹਦੀ ਵੀ ਓਨਰਸ਼ਿਪ ਕੀ ਹੈ, ਉਹ ਹਲੇ ਵੀ are yet to determine.
ਕਿੰਨੇ ਰਾਉਂਡ ਫਾਇਰ ਹੋਏ ਆ?
ਫਾਇਰਿੰਗ?
ਕਿੰਨੇ ਰਾਉਂਡ ਫਾਇਰ?
ਪੁਲਿਸ
ਜੋ ਜੀ ਮੈਨੂੰ ਮੌਕੇ ਦੀ ਟੀਮ ਤੋਂ ਪਤਾ ਲੱਗਿਆ ਹੈ, ਅਮਰਜੀਤ ਵੱਲੋਂ ਦੋ ਰਾਉਂਡ ਫਾਇਰ ਕੀਤੇ ਗਏ ਤੇ ਸਾਡੀ ਟੀਮ ਵੱਲੋਂ ਜਵਾਬੀ ਤਿੰਨ ਰਾਉਂਡ ਫਾਇਰ ਕੀਤੇ ਗਏ।